ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਰਦਾਰ ਸੁਖਵਿੰਦਰ ਸਿੰਘ ਸੁੱਖੂ ਬਾਬਾ ਜੀ ਇਸ ਸਰਹੰਦ ਦੇ ਬਹੁਤ ਸਿਰਕੱਢ ਤੇ ਬਹੁਤ ਇਸ ਇਲਾਕੇ 'ਚ ਮਾਣ ਪ੍ਰਾਪਤ ਕਰਨ ਵਾਲੇ ਇਨਸਾਨ ਨੇ, ਜੋ ਅੱਜ ਆਮ ਆਦਮੀ ਪਾਰਟੀ ਛੱਡ ਕੇ, ਜੋ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ, ਜੋ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਉਸ ਅਫਸੋਸ ਵਜੋਂ ਅੱਜ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਨੇ, ਜਿੱਥੇ ਇਹਨਾਂ ਦਾ ਮੈਂ ਆਪਣੇ ਵੱਲੋਂ, ਸਮੁੱਚੇ ਹਲਕੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਹਨਾਂ ਦਾ ਜੀ ਆਇਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਹੋ। ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਡੇ ਸਾਰੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਜੋ ਸ਼ਾਮਲ ਹੋਏ ਨੇ, ਜਿਸ ਉਮੀਦ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿਚਾਰਧਾਰਾ ਜੁੜੇ ਹੋ, ਤੁਹਾਡੀ ਅਸੀਂ ਵੀ ਉਸ ਤੇ ਪੂਰਾ ਉਤਰ ਰਹੇ ਹਾਂ ਤੇ ਤੁਹਾਨੂੰ ਵੀ ਥੋੜਾ ਬਣਦਾ ਪਾਰਟੀ ਮਾਣ ਸਤਿਕਾਰ, ਦੁੱਖ ਸੁੱਖ ਹੋਵੇ, ਤੁਹਾਡੇ ਅੱਧੀ ਰਾਤ ਹਾਜ਼ਰ ਹੈ, ਕਿਉਂਕਿ ਇਹ ਜੋ ਰਾਜਨੀਤੀ ਸੰਬੰਧ ਨੇ ਇੱਕ ਪਰਿਵਾਰ ਤੌਰ ਤੇ ਹੁੰਦੇ ਆ। ਤੁਸੀਂ ਅੱਜ ਵਿਸ਼ਵਾਸ ਕੀਤਾ ਸ਼੍ਰੋਮਣੀ ਅਕਾਲੀ ਦਲ ਤੇ, ਪ੍ਰਧਾਨ ਸਾਹਿਬ ਤੇ, ਸ਼੍ਰੋਮਣੀ ਅਕਾਲੀ ਪਾਲਿਸੀਆਂ ਤੇ। ਸੋ ਮੈਂ ਸੁਖਵਿੰਦਰ ਸੁੱਖੂ ਬਾਬਾ ਜੀ ਨੂੰ ਫੇਰ ਇੱਕ ਵਾਰ ਆਪਣੇ ਹਲਕੇ ਵੱਲੋਂ, ਪਾਰਟੀ ਵੱਲੋਂ ਵਧਾਈਆਂ ਵੀ ਦਿੰਦੇ ਆ, ਧੰਨਵਾਦ ਕਰਦੇ ਆ, ਤੁਸੀਂ ਸਾਨੂੰ ਬਹੁਤ ਵੱਡਾ ਮਾਣ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਜੀ ਰਾਜੂ ਜੀ ਦੀ ਮਿਹਨਤ ਨੂੰ ਦੇ- ਦੇਖਦੇ ਹੋਏ ਔਰ ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅਸੀਂ ਦੋ ਦਰਜਨ ਪਰਿਵਾਰ ਘੱਟੋ ਘੱਟ ਅਹ, ਅਕਾਲੀ ਦਲ ਦੇ ਵਿੱਚ ਜਿਹੜਾ ਝਾੜੂ ਪਾਰਟੀ ਛੱਡ ਕੇ ਸ਼ਾਮਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਰਦਾਰ ਸੁਖਵਿੰਦਰ ਸਿੰਘ ਸੁੱਖੂ ਬਾਬਾ ਜੀ ਇਸ ਸਰਹੰਦ ਦੇ ਬਹੁਤ ਸਿਰਕੱਢ ਤੇ ਬਹੁਤ ਇਸ ਇਲਾਕੇ 'ਚ ਮਾਣ ਪ੍ਰਾਪਤ ਕਰਨ ਵਾਲੇ ਇਨਸਾਨ ਨੇ, ਜੋ ਅੱਜ ਆਮ ਆਦਮੀ ਪਾਰਟੀ ਛੱਡ ਕੇ, ਜੋ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ, ਜੋ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਉਸ ਅਫਸੋਸ ਵਜੋਂ ਅੱਜ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਨੇ, ਜਿੱਥੇ ਇਹਨਾਂ ਦਾ ਮੈਂ ਆਪਣੇ ਵੱਲੋਂ, ਸਮੁੱਚੇ ਹਲਕੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਹਨਾਂ ਦਾ ਜੀ ਆਇਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਹੋ। ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਡੇ ਸਾਰੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਜੋ ਸ਼ਾਮਲ ਹੋਏ ਨੇ, ਜਿਸ ਉਮੀਦ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿਚਾਰਧਾਰਾ ਜੁੜੇ ਹੋ, ਤੁਹਾਡੀ ਅਸੀਂ ਵੀ ਉਸ ਤੇ ਪੂਰਾ ਉਤਰ ਰਹੇ ਹਾਂ ਤੇ ਤੁਹਾਨੂੰ ਵੀ ਥੋੜਾ ਬਣਦਾ ਪਾਰਟੀ ਮਾਣ ਸਤਿਕਾਰ, ਦੁੱਖ ਸੁੱਖ ਹੋਵੇ, ਤੁਹਾਡੇ ਅੱਧੀ ਰਾਤ ਹਾਜ਼ਰ ਹੈ, ਕਿਉਂਕਿ ਇਹ ਜੋ ਰਾਜਨੀਤੀ ਸੰਬੰਧ ਨੇ ਇੱਕ ਪਰਿਵਾਰ ਤੌਰ ਤੇ ਹੁੰਦੇ ਆ। ਤੁਸੀਂ ਅੱਜ ਵਿਸ਼ਵਾਸ ਕੀਤਾ ਸ਼੍ਰੋਮਣੀ ਅਕਾਲੀ ਦਲ ਤੇ, ਪ੍ਰਧਾਨ ਸਾਹਿਬ ਤੇ, ਸ਼੍ਰੋਮਣੀ ਅਕਾਲੀ ਪਾਲਿਸੀਆਂ ਤੇ। ਸੋ ਮੈਂ ਸੁਖਵਿੰਦਰ ਸੁੱਖੂ ਬਾਬਾ ਜੀ ਨੂੰ ਫੇਰ ਇੱਕ ਵਾਰ ਆਪਣੇ ਹਲਕੇ ਵੱਲੋਂ, ਪਾਰਟੀ ਵੱਲੋਂ ਵਧਾਈਆਂ ਵੀ ਦਿੰਦੇ ਆ, ਧੰਨਵਾਦ ਕਰਦੇ ਆ, ਤੁਸੀਂ ਸਾਨੂੰ ਬਹੁਤ ਵੱਡਾ ਮਾਣ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਵੀਰ ਰਾਜੂ ਜੀ ਦੀ ਮਿਹਨਤ ਨੂੰ ਤੇ ਦੇਖਦੇ ਹੋਏ ਔਰ ਕੰਮਾਂ ਨੂੰ ਦੇਖਦੇ ਹੋਏ ਅਸੀਂ ਦੋ ਦਰਜਨ ਪਰਿਵਾਰ ਘੱਟੋ ਘੱਟ ਅਹ, ਅਕਾਲੀ ਦਲ ਦੇ ਵਿੱਚ ਜਿਹੜਾ ਝਾੜੂ ਪਾਰਟੀ ਛੱਡ ਕੇ ਸ਼ਾਮਲ।